ਹਾਂਜੀ, ਸਤਿ ਸ਼੍ਰੀ ਆਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ video ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਕ ਸ਼ੋਰ ਕਰੋ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਹਨਾ, ਤੇ ਬੈਲ ਨੋਟੀਫਿਕੇਸ਼ਨ ਨੂੰ ਨੱਪੋ ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੇ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਜਾਂਦੀਆਂ ਰਹਿਣ। ਆਪਾਂ ਪਿਛਲੇ 50 ਕੁ ਦਿਨਾਂ ਤੋਂ ਵਲੌਗ ਬਣਾਉਣਾ ਸ਼ੁਰੂ ਕੀਤਾ ਜੀ। ਹਰ ਰੋਜ਼ ਦਾ ਆਪਣਾ ਇੱਕ ਨਵਾਂ ਵਲੌਗ ਹੁੰਦਾ ਤੇ ਨਵਾਂ ਟੌਪਿਕ ਹੁੰਦਾ। ਅੱਜ ਆਪਣਾ ਵਲੌਗ ਬਣਾਉਣ ਦਾ 50ਵਾਂ ਦਿਨ ਹੈ ਤੇ ਆਪਾਂ ਉਸ ਦੀ ਖੁਸ਼ੀ ਵਿੱਚ ਹੀ ਅੱਜ ਮੈਂ ਤੁਹਾਡੇ ਨਾਲ ਆਪਣੀ ਜਿਹੜੀ ਹੈਗੀ ਆ ਜਰਨੀ ਆ ਉਹ ਸ਼ੇਅਰ ਕਰਨ ਲੱਗਿਆ। ਤਾਂ ਦੇਖੋ ਜੀ, ਗੱਲ ਇਹ ਆ ਕਿ ਆਪਣਾ ਹੁਣ ਐਕਟਿਵ ਇਨਕਮ ਵਾਸਤੇ ਤਾਂ ਮੈਂ ਜੌਬ ਕਰਦਾ ਹੀ ਆ, ਠੀਕ ਹੈ, ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰਦੇ ਆ, ਪਰ ਉਹ ਹੁਣ ਆਪਾਂ ਦੇਖਦੇ ਰਹਿੰਦੇ ਆ ਔਨਲਾਈਨ ਰੀਲਸ 'ਤੇ, ਹੈ ਨਾ, ਕਿ ਪੈਸਿਵ ਇਨਕਮ ਵੀ ਹੋਣੀ ਚਾਹੀਦੀ ਹੈ, ਪੈਸਿਵ ਇਨਕਮ ਦਾ ਸੋਰਸ ਵੀ ਹੋਣਾ ਚਾਹੀਦਾ। ਤਾਂ ਫਿਰ ਉਸ ਦੇ ਵਾਸਤੇ ਮੈਂ ਕਿਹਾ ਚਲੋ ਆਪਾਂ ਵਲੋਗਿੰਗ ਸ਼ੁਰੂ ਕਰ ਦਿੰਦੇ ਹਾਂ। ਵਲੋਗਿੰਗ ਵੀ ਐਸੇ ਨਹੀਂ, ਐਵੇਂ ਨਹੀਂ ਆਪਾਂ ਸ਼ੁਰੂ ਕੀਤੀ ਕਿ ਕੁਛ ਵੀ ਚੱਕ ਕੇ ਪਾਤਾ, ਕੁਛ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼, ਹੈ ਨਾ। ਜਿਵੇਂ ਕਿ ਤੁਸੀਂ ਜੇ ਦੇਖੋਗੇ, ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਤੁਸੀਂ ਦੇਖੋਗੇ ਪਿਛਲੇ 49 ਦਿਨਾਂ ਦੇ ਵਿੱਚ ਬਹੁਤ ਸਾਰੀਆਂ, ਲਗਭਗ 90% ਆਪਾਂ ਜਿਹੜੀਆਂ ਹੈਗੀਆਂ ਇਨਫੋਰਮੇਸ਼ਨ ਵਾਲੀਆਂ ਚੀਜ਼ਾਂ ਦੇ ਟੌਪਿਕ 'ਤੇ ਹੀ ਆਪਾਂ ਵਲੋਗ ਬਣਾਏ ਆ ਅਤੇ ਪਾਏ ਆ। ਅਤੇ ਕੁਛ ਕੁ ਵਲੋਗ ਆਪਣੇ ਆਪਾਂ ਆਪਣੇ ਪਿੰਡ ਗਏ ਸੀਗੇ ਜੀ ਭੂਆ ਜੀ ਦੇ, ਉੱਥੇ ਵਲੋਗ ਬਣਾਇਆ, ਦੋ ਤਿੰਨ ਵੀਡੀਓਜ਼ ਉੱਥੇ ਬਣਾਈਆਂ। ਬਾਕੀ ਆਪਣੇ ਬੱਚੇ ਜਿਹੜੇ ਆਂਢ ਗੁਆਂਢ ਦੇ ਹੈਗੇ ਆ, ਉਹ ਖੇਡਦੇ ਕੁੱਦਦੇ ਆ ਅਤੇ ਹੈ ਨਾ ਜੀ, ਉਹਨਾਂ ਦੇ ਆਪਾਂ ਵੀਡੀਓਜ਼ ਬਣਾ ਕੇ ਵਲੋਗ ਪਾਈਆਂ। ਤਾਂ ਇੱਕ ਤਰ੍ਹਾਂ ਦਾ ਬਈ ਆਪਾਂ ਇਹ ਚੈਲੰਜ ਲਿਆ ਅਤੇ ਠੀਕ ਹੈ ਜੀ, ਚੈਲੰਜ ਨੂੰ ਅਸੈਪਟ ਕੀਤਾ। ਮੈਂ ਕਿਹਾ ਚਲੋ ਦੇਖਦੇ ਹਾਂ ਬਈ ਆ ਪੈਸਿਵ ਇਨਕਮ ਇਸ 'ਚ ਕਿਹੜਾ ਆਪਾਂ ਨੂੰ ਜ਼ਿਆਦਾ ਮੁੱਲ ਲੱਗਦਾ, ਆਪਾਂ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹਾਂ, ਆਪਾਂ ਆਪਣੀ ਵਲੋਗਿੰਗ ਸਟਾਰਟ ਕਰ ਦਿੰਦੇ ਹਾਂ। ਤਾਂ ਮੈਂ ਜੀ ਵਲੋਗਿੰਗ ਸ਼ੁਰੂ ਕੀਤੀ। ਸ਼ੁਰੂ ਸ਼ੁਰੂ 'ਚ ਤਾਂ ਮੈਨੂੰ ਹੋਇਆ, ਮੈਂ ਕਿਹਾ ਬਈ ਪਤਾ ਨਹੀਂ ਕਿਵੇਂ ਹੋਊ ਜਾਂ ਕਿਵੇਂ ਨਾ ਹੋਊ, ਪਰ ਬਾਅਦ 'ਚ ਫਿਰ ਉਹੀ ਗੱਲ ਕਿ ਕੰਸਿਸਟੈਂਸੀ ਬਾਰੇ ਪੜ੍ਹਿਆ ਕਿ ਕੰਸਿਸਟੈਂਸੀ ਬਹੁਤ ਜ਼ਰੂਰੀ ਆ ਕਿਸੇ ਵੀ ਚੀਜ਼ 'ਚ। ਅਤੇ ਮੇਰੇ ਪਿਛਲੀਆਂ ਆਹ 50ਵਾਂ ਦਿਨ ਹੈ ਅਤੇ 49 ਦਿਨਾਂ ਦੀ ਦੇਖੋ ਤੁਸੀਂ, ਹਰ ਰੋਜ਼ ਆਪਾਂ video ਅਪਲੋਡ ਕਰਦੇ ਹਾਂ, ਹਰ ਰੋਜ਼ ਆਪਣਾ ਇੱਕ ਨਵਾਂ ਟੋਪਿਕ ਹੁੰਦਾ, ਠੀਕ ਹੈ ਜੀ। ਇਸ ਨਾਲ ਫਾਇਦਾ ਇਹ ਹੋਇਆ ਕਿ ਮੈਨੂੰ ਪੜ੍ਹਨ ਦਾ ਇੰਨਾ ਜ਼ਿਆਦਾ ਸ਼ੌਂਕ ਨਹੀਂ ਸੀਗਾ, ਠੀਕ ਹੈ ਜੀ, ਮਤਲਬ ਮੈਂ ਜ਼ਿਆਦਾ ਇੰਨਾ ਪੜ੍ਹਨ ਲਿਖਣ ਵਾਲਾ ਹੈ ਨਹੀਂ ਗਾ, ਮਤਲਬ ਕਿ ਕਿਤਾਬਾਂ ਕਤੂਬਾਂ ਪੜ੍ਹੀਏ ਆਪਾਂ, ਹੈ ਨਾ, ਕਿਸੇ ਚੀਜ਼ ਬਾਰੇ। ਬਟ ਹੁਣ ਜਦੋਂ ਦੀ ਮੈਂ ਵਲੋਗਿੰਗ ਸ਼ੁਰੂ ਕੀਤੀ ਆ ਤਾਂ ਉਸ ਦੇ ਵਿੱਚ ਮੇਰਾ ਜਿਹੜਾ ਹੈਗਾ ਪੜ੍ਹਾਈ ਦੇ ਵਿੱਚ ਇੰਟਰਸਟ ਬਣ ਗਿਆ, ਕਿਉਂਕਿ ਆਪਾਂ ਨੂੰ ਹਰ ਰੋਜ਼ ਇੱਕ ਨਵਾਂ ਟੋਪਿਕ ਚਾਹੀਦਾ ਹੁੰਦਾ ਵਲੋਗ ਬਣਾਉਣ ਵਾਸਤੇ। ਅਤੇ ਹਰ ਰੋਜ਼ ਆਪਾਂ ਤੁਹਾਡੇ ਨਾਲ ਕੋਈ ਸਿੰਪਲ ਆਮ ਨੋਰਮਲ ਗੱਲਾਂ ਤਾਂ ਸ਼ੇਅਰ ਕਰ ਨਹੀਂ ਸਕਦੇ, ਕਿਉਂਕਿ ਇੰਨੀਆਂ ਜ਼ਿਆਦਾ ਗੱਲਾਂ ਹੁੰਦੀਆਂ ਹੀ ਨਹੀਂ। ਮੈਰਿਡ ਪਰਸਨ ਹੈ, ਠੀਕ ਹੈ ਜੀ, ਪ੍ਰੋਫੈਸ਼ਨਲ ਜੋਬ ਕਰਦੇ ਹਾਂ, ਤਾਂ ਇੰਨਾ ਜ਼ਿਆਦਾ ਕੁਛ ਆਪਾਂ ਨੂੰ ਤੋਂ ਨਾ ਹੀ ਬਿਚਿੰਗ ਹੋਵੇ ਬਈ ਆਪਾਂ ਕੋਈ ਆਫਿਸ ਦੀ ਗੱਲ ਸੁਣਾ ਦਈਏ ਜਾਂ ਕੋਈ ਘਰ ਦੀ ਗੱਲ ਸੁਣਾ ਦਈਏ, ਹੈ ਨਾ। ਤਾਂ ਫਿਰ ਉਸ ਦੇ ਵਾਸਤੇ ਮੈਂ ਡਿਸਾਈਡ ਕੀਤਾ ਵੀ ਕੋਈ ਨਾ ਕੋਈ ਆਪਾਂ ਇਨਫੋਰਮੇਸ਼ਨ ਵਾਲੀਆਂ ਜਿਹੜੀਆਂ ਹੈਗੀਆਂ ਵਲੌਗ ਬਣਾਇਆ ਜਾਵੇ, ਹੈ ਨਾ, ਇਨਫੋਰਮੇਸ਼ਨ ਵਾਲੀ ਵੀਡੀਓਜ਼ 'ਤੇ ਵਲੌਗ ਬਣਾਇਆ ਜਾਵੇ ਅਤੇ ਤਾਂ ਕਰਕੇ ਉਹ ਸ਼ੇਅਰ ਕੀਤਾ ਜਾਵੇ। ਬਾਕੀ ਗੱਲ ਇਹ ਆ ਕਿ ਪਿਛਲੀ ਵੀਡੀਓਜ਼ 'ਚ ਤੁਸੀਂ ਮੇਰੇ ਦੇਖੋਗੇ, ਉਹ 'ਤੇ ਮੈਂ video ਬਣਾਈ ਸੀਗੀ ਕਿ ਤੁਸੀਂ ਆਪਣਾ ਮਾਈਂਡ ਫਰੈਸ਼ ਕਿਵੇਂ ਰੱਖ ਸਕਦੇ ਹੋ ਅਤੇ ਮੈਂਟਲੀ ਸਟਰੋਂਗ ਕਿਵੇਂ ਹੋ ਸਕਦੇ ਹੋ। ਉਸ 'ਤੇ ਇਹ ਸੀਗਾ ਕਿ ਜਦੋਂ ਤੁਸੀਂ ਕੋਈ ਟਾਰਗੇਟ ਆਪਣਾ ਮੰਨ ਲਿਆ ਵੀ ਤੁਸੀਂ ਇਸ ਗੋਲ ਸੈੱਟ ਕਰ ਲਿਆ, ਤਾਂ ਉਹਨੂੰ ਛੋਟੇ ਛੋਟੇ ਟਾਰਗੇਟਸ ਦੇ ਵਿੱਚ ਆਪਣਾ ਬ੍ਰੇਕ ਕਰ ਲਓ, ਹੈ ਨਾ। ਅਤੇ ਫਿਰ ਜਦੋਂ ਛੋਟੇ ਛੋਟੇ ਜਿਹੜੇ ਤੁਹਾਡੇ ਟਾਰਗੇਟ ਹੁੰਦੇ ਆ, ਜਦੋਂ ਉਹ ਅਕੰਪਲਿਸ਼ ਹੋ ਜਾਂਦੇ ਆ, ਤਾਂ ਉਹਦੀ ਅਚੀਵਮੈਂਟ ਨੂੰ ਜਾਂ ਉਹਦੀ ਸਕਸੈਸ ਨੂੰ, ਹੈ ਨਾ, ਇੰਜੋਏ ਕਰੋ। ਤਾਂ ਫਿਰ ਇਹੀ ਹੈ ਕਿ ਮੈਂ ਦਿਨ ਪਹਿਲੇ ਤੋਂ ਲੈ ਕੇ ਦਿਨ 50ਵੇਂ ਤੱਕ, ਹੁਣ ਅੱਜ ਆਪਣਾ 50th ਡੇ ਆ ਵਲੋਗ ਵਾਸਤੇ, ਤਾਂ ਫਿਰ ਮੈਂ ਕਿਹਾ ਚਲੋ ਅੱਜ ਆਪਾਂ ਨੋਰਮਲ ਗੱਲਾਂ ਬਾਤਾਂ ਕਰੀਏ, ਸੈਲੀਬ੍ਰੇਟ ਕਰ ਰਹੇ ਹਾਂ। ਸੈਲੀਬ੍ਰੇਟ ਇਹ ਨਹੀਂ ਕਿ ਜਿਵੇਂ ਹੁਣ ਆਪਾਂ ਇੰਸਟਾਗ੍ਰਾਮ 'ਤੇ ਜਾਂ ਰੀਲਾਂ 'ਤੇ ਦੇਖਦੇ ਹਾਂ ਕਿ ਉਹ ਬਈ ਕੇਕ ਲੈ ਕੇ ਆਏ, ਹੈ ਨਾ, ਇੰਨੇ ਫੋਲੋਅਰਸ ਹੋ ਗਏ, ਇੰਨੇ ਦਿਨ ਹੋ ਗਏ। ਇਹ ਆਪਾਂ ਨੂੰ ਸ਼ੋਸ਼ੇਬਾਜ਼ੀ ਨਹੀਂ ਆਉਂਦੀ। ਆਪਾਂ ਨੋਰਮਲੀ ਸੈਲੀਬ੍ਰੇਟ ਕਰ ਰਹੇ ਹਾਂ, ਬਈ ਤੁਹਾਨੂੰ ਦੱਸ ਰਹੇ ਹਾਂ ਕਿ ਜੇ ਮੈਂ ਕਰ ਸਕਦਾ, ਠੀਕ ਹੈ ਜੀ, ਕੰਸਿਸਟੈਂਸੀ, ਤਾਂ ਮਤਲਬ ਮੈਂ ਇੰਨਾ ਫੁਰਤੀ ਵਾਲਾ ਬੰਦਾ ਨਹੀਂ ਹੈਗਾ, ਆਪਣੇ 'ਚ ਇੰਨੀ ਫੁਰਤੀ ਹੈ ਨਹੀਂ ਕਿ ਬਈ ਆਪਾਂ ਇੰਨਾ ਡਟ ਕੇ ਕੰਮ ਕਰ ਸਕੀਏ। ਬਟ ਹਾਂ ਬਈ ਇੱਕ ਜਿਹੜਾ ਫਿਰ ਉਹ ਚੀਜ਼ ਹੈਗੀ ਆ ਕਿ ਜੇ ਕੋਈ ਮਨ 'ਚ ਚਿੱਤ 'ਚ ਚੀਜ਼ ਠਾਣ ਲਈ ਕਿ ਜਿਸ ਦਾ ਮਨ ਬਣਾ ਲਿਆ, ਫਿਰ ਉਸ ਦੇ ਪਿੱਛੇ ਫਿਰ ਆਪਾਂ ਜਦੋਂ ਖਹਿੜੇ ਪੈ ਜਾਈਏ, ਸਿੱਧਾ Punjabi 'ਚ ਗੱਲ ਵੀ ਜਦੋਂ ਖਹਿੜੇ ਪੈ ਜਾਈਏ ਫਿਰ ਤਾਂ ਖਹਿੜਾ ਔਖਾ ਹੀ ਛੱਡਦੇ ਹਾਂ। ਅਤੇ ਲਗਾਤਾਰ 50 ਦਿਨ ਹੋ ਗਏ ਜੀ ਆਪਾਂ ਨੂੰ video ਬਣਾਉਂਦੇ ਨੂੰ, ਅਤੇ ਆਪਾਂ ਅੱਜ ਉਸ ਚੀਜ਼ ਦਾ ਮਤਲਬ ਆਪਦੇ ਆਪ 'ਤੇ ਵੀ, ਹੈ ਨਾ, ਇੱਕ ਉਹ ਆਪਣੀ ਹੈਗੀ ਆ ਕਿ ਖੁਸ਼ੀ ਹੁੰਦੀ ਆ ਅਤੇ ਗਰਵ ਮਹਿਸੂਸ ਹੁੰਦਾ ਕਿ ਹਾਂ ਬਈ ਯਾਰ ਇਹ ਚੀਜ਼ 'ਤੇ ਵੀ ਆਪਾਂ ਆਪਦਾ, ਹੈ ਨਾ, ਲਗਾਤਾਰ ਆਪਣਾ ਕੰਮ ਕਰ ਰਹੇ ਹਾਂ। ਤਾਂ ਇਹ ਮੈਂ ਜਿਹੜੀ ਹੈਗੀ ਆ ਨੈੱਟ ਤੋਂ ਵੀ ਆਪਾਂ ਨੂੰ ਦੇਖਣ ਨੂੰ ਮਿਲਿਆ ਅਤੇ ਪਲੱਸ ਮੈਂ ਆਪਦੇ ਕੋਲੋਂ ਵੀ ਸੋਚਿਆ ਕਿ ਹਾਂ ਬਈ ਆਪਾਂ ਜਦੋਂ ਛੋਟੇ ਹੁੰਦੇ ਹਾਂ, 4-5 ਸਾਲਾਂ ਦੇ ਹੁੰਦੇ ਹਾਂ, ਆਪਾਂ ਸਕੂਲ 'ਚ ਪੜ੍ਹਨੇ ਪੈ ਜਾਂਦੇ ਹਾਂ ਅਤੇ ਫਿਰ 20-25 ਸਾਲ ਤੱਕ ਆਪਾਂ ਪੜ੍ਹਦੇ ਰਹਿੰਦੇ ਹਾਂ ਲਗਾਤਾਰ, 20 ਸਾਲ, 21 ਸਾਲ, 22 ਸਾਲ, ਡਿਪੈਂਡ ਔਨ your study ਕਿ ਤੁਸੀਂ, ਹੈ ਨਾ, ਕਾਲਜ ਫਿਨਿਸ਼ ਕਰਦੇ ਹੋ, ਯੂਨੀਵਰਸਿਟੀ ਕਰਦੇ ਹੋ ਜਾਂ PhD ਕਰਦੇ ਹੋ, ਹੈ ਨਾ। ਤਾਂ ਵੀ ਅਪਰੋਕਸੀਮੇਟਲੀ 20 ਸਾਲ ਇੱਕ ਬੰਦਾ ਲਗਾਤਾਰ ਪੜ੍ਹਦਾ, ਫਿਰ ਉਹਨੂੰ ਜਾ ਕੇ ਕਿਤੇ ਨੌਕਰੀ ਮਿਲਦੀ ਆ। ਤਾਂ ਇਸ ਦੇ ਵਿੱਚ ਵੀ ਇਹੀ ਹੈ ਕਿ ਤੁਸੀਂ ਇਹ ਨਹੀਂ ਹੈਗਾ ਕਿ 3-4 ਵੀਡੀਓਜ਼ ਬਣਾਈਆਂ, ਹੈ ਨਾ, ਅਤੇ ਬਈ ਜੇ ਕਿਸੇ ਨੇ ਵਲੋਗਿੰਗ ਸ਼ੁਰੂ ਕੀਤੀ ਆ ਜਾਂ ਕਿਸੇ ਨੇ ਸ਼ੁਰੂ ਕਰਨੀ ਆ ਜਾਂ ਕੋਈ ਸ਼ੁਰੂ ਕਰ ਚੁੱਕਿਆ ਸੀ ਅਤੇ ਕਰ ਹਟਿਆ ਕਿਉਂਕਿ ਉਹਨਾਂ ਨੂੰ ਵਿਊਜ਼ ਨਹੀਂ ਮਿਲੇ, ਹੈ ਨਾ, ਉਹਨਾਂ ਨੂੰ ਆਪਣਾ ਇੰਨਾ ਭਰਵਾਂ ਹੁੰਗਾਰਾ ਨਹੀਂ ਮਿਲਿਆ, ਕਈਆਂ ਨੇ ਵਿੱਚ ਛੱਡ ਦਿੰਦੇ ਆ, ਹੌਸਲਾ ਨਹੀਂ ਹੁੰਦਾ। ਤਾਂ motivation ਕਦੇ ਕਦੇ ਕੰਮ ਕਰਦਾ, ਕੰਸਿਸਟੈਂਸੀ ਤੁਹਾਡਾ ਮਨ ਹੋਵੇ ਨਾ ਹੋਵੇ, ਕੰਸਿਸਟੈਂਸੀ ਹਰ ਰੋਜ਼ ਕਰਨੀ ਪੈਂਦੀ ਹੈ ਅਤੇ ਮੈਂ ਹਰ ਰੋਜ਼ ਕਰਦਾ। ਮੈਨੂੰ ਪਤਾ ਕਿ ਆਹ 50 ਦਿਨਾਂ ਦੇ ਵਿੱਚ ਮੇਰਾ 3-4 ਵਾਰ ਤਾਂ ਮਨ ਅੱਕ ਚੁੱਕਿਆ ਸੀਗਾ ਵੀ ਛੱਡੋ ਯਾਰ ਇਹ ਤਾਂ ਕੁਛ ਨਹੀਂ ਹੈਗਾ, ਕਿਉਂਕਿ 2-2 3-3 ਵਿਊ ਆਉਂਦੇ ਵੀਡੀਓਜ਼ 'ਤੇ, ਠੀਕ ਹੈ ਜੀ।
ਕਿਸੇ ਤੇ 2 ਆ ਗਏ, ਕਿਸੇ ਤੇ 3 ਆ ਗਏ, ਕਿਸੇ ਤੇ 1 ਆ ਗਿਆ, ਕਿਸੇ ਤੇ ਇੱਕ ਵੀ ਨਹੀਂ ਆਇਆ। 2-3 ਵੀਡੀਓਜ਼ ਤਾਂ ਇਹੋ ਜਿਹੀਆਂ ਸੀਗੀਆਂ ਮੇਰੀਆਂ ਜਿਨ੍ਹਾਂ ਤੇ ਮਤਲਬ 3-3 4-4 ਦਿਨ ਲੰਘ ਜਾਂਦੇ ਸੀ, ਕੋਈ ਵਿਊ ਨਹੀਂ ਆਉਂਦਾ ਸੀਗਾ। ਪਰ ਆਪਾਂ ਹਿੰਮਤ ਨਹੀਂ ਹਾਰੀ, ਆਪਾਂ ਕਿਹਾ ਵੀ ਕੋਈ ਗੱਲ ਨਹੀਂ, ਇਹਦੇ ਵਿੱਚ ਕਿਹੜਾ ਆਪਣਾ ਕੋਈ ਮੁੱਲ ਲੱਗਦਾ, ਠੀਕ ਆ। ਆਪਾਂ ਇਨਫੋਰਮੇਸ਼ਨ ਪਾਉਂਦੇ ਹਾਂ ਤੇ ਆਪਾਂ ਇਨਫੋਰਮੇਸ਼ਨ ਪਾ ਰਹੇ ਹਾਂ ਤਾਂ ਕਿ ਕੋਈ ਨਾ ਕੋਈ ਕਦੇ ਨਾ ਕਦੇ ਤਾਂ video ਕਲਿੱਕ ਹੋਊਗੀ ਕਿਸੇ ਨਾ ਕਿਸੇ ਵੀਰ ਭੈਣ ਭਰਾ ਨੂੰ, ਹਨਾ। ਇਹ video ਜਿਹੜੀਆਂ ਮੇਰੀਆਂ ਕਲਿੱਕ ਹੋਣਗੀਆਂ, ਇਨਫੋਰਮੇਸ਼ਨ ਕਦੇ ਨਾ ਕਦੇ ਕਿਸੇ ਨਾ ਕਿਸੇ ਮੋੜ ਤੇ ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲੂਗੀ ਮਿਲੂਗੀ, ਉਹ ਆਬਜ਼ਰਵ ਕਰਨਗੇ ਹੀ ਕਰਨਗੇ, ਕੰਜ਼ਿਊਮ ਕਰਨਗੇ ਹੀ ਕਰਨਗੇ। ਤਾਂ ਇਹ ਮੈਂ ਇਹ ਸੋਚਿਆ ਕਿ ਇਹ ਮੈਂ ਹੁਣ ਲਈ ਨਹੀਂ ਬਈ ਹੁਣ ਮੇਰੇ ਵਿਊਜ਼ ਨਹੀਂ ਆ ਰਹੇ ਤਾਂ ਮੈਂ ਮਤਲਬ ਵਲੋਗਿੰਗ ਬਣਾਉਣੀ ਛੱਡਦਾ। ਮੈਂ ਇਹ ਫਿਊਚਰ ਵਾਸਤੇ ਸੋਚ ਕੇ ਚੱਲ ਰਿਹਾ ਬਈ ਫਿਊਚਰ 'ਚ ਕਦੇ ਤਾਂ ਕਦੇ ਤਾਂ ਆਪਣਾ ਜਿਹੜਾ ਹੈਗਾ ਕੰਟੈਂਟ ਜਿਹੜਾ ਹੈਗਾ ਹਨਾ YouTube 'ਤੇ ਫਲੋ ਕਰੂਗਾ, ਹਨਾ, ਹਰ ਇੱਕ ਕੋਲ ਵੀਡੀਓਜ਼ ਜਾਣਗੀਆਂ, ਕਦੇ ਨਾ ਕਦੇ ਤਾਂ ਵਾਰੀ ਆਉਂਦੀ ਆ। 12 ਸਾਲਾਂ ਬਾਅਦ ਤਾਂ ਜੀ ਰੂੜੀ ਦੀ ਵੀ ਸੁਣੀ ਗਈ ਸੀਗੀ, ਫਿਰ ਆਪਾਂ ਤਾਂ ਸ਼ਾਇਦ ਕੀ ਆਪਣੀ ਵੀ ਸੁਣੀ ਜਾਊਗੀ, ਚਲੋ ਉਹ ਜਦੋਂ ਦੇਖੀ ਜਾਊਗੀ। ਪਰ ਮੈਂ ਤੁਹਾਨੂੰ ਇਹੀ ਗੱਲ ਕਹਿਣੀ ਚਾਹੁੰਦਾ ਵੀ ਜੇ ਤੁਸੀਂ ਵਲੋਗਿੰਗ ਸ਼ੁਰੂ ਕੀਤੀ ਹੈ ਜਾਂ ਕਰਨੀ ਹੈ ਜਾਂ ਕਰਕੇ ਵਿੱਚੋਂ ਹਟ ਗਏ ਹੋ, ਤਾਂ ਆਹ video ਦੇਖ ਕੇ ਇੱਕ ਗੱਲ ਪੱਲੇ ਬੰਨ੍ਹ ਲਓ ਕਿ ਹਰ ਰੋਜ਼ video ਪਾਉਣੀ ਹੈ, ਹਰ ਰੋਜ਼। ਤੁਸੀਂ ਨੈੱਟ 'ਤੇ ਹਨਾ ਆਪਾਂ ਦੇਖਦੇ ਹਾਂ, ਆਪਾਂ ਸਾਰਾ ਟਾਈਮ ਜਿਹੜਾ ਹੈਗਾ ਰੀਲਾਂ 'ਤੇ ਲਾ ਦਿੰਦੇ ਹਾਂ ਜਾਂ ਟਿਕਟੋਕ 'ਤੇ ਲਾ ਦਿੰਦੇ ਹਾਂ ਜਾਂ ਕੋਈ ਵੀ XYZ ਕੋਈ ਵੀ ਐਪ ਹੈ, ਆਹ ਸਨੈਪਚੈਟ ਹੋ ਗਈ, ਹਨਾ, ਆਪਾਂ ਕੰਜ਼ਿਊਮ ਕਰਦੇ ਹਾਂ। ਤਾਂ ਤੁਸੀਂ ਕੰਜ਼ਿਊਮ ਘੱਟ ਕਰੋ, ਕੋਈ ਵੀ ਆ ਇੰਟਰਨੈਟ 'ਤੇ, ਸੋਸ਼ਲ ਮੀਡੀਆ 'ਤੇ ਕੰਜ਼ਿਊਮ ਘੱਟ ਕਰੋ, ਕ੍ਰੀਏਟ ਜ਼ਿਆਦਾ ਕਰੋ, ਹਨਾ। ਕਿਉਂਕਿ ਜਦੋਂ ਤੁਸੀਂ ਕ੍ਰੀਏਟ ਕਰੋਗੇ ਫਿਰ ਤੁਹਾਡੇ 'ਚ ਜਾਗਰੂਕਤਾ ਵਧੂਗੀ ਕਿ ਤੁਸੀਂ ਪੜ੍ਹਨ ਦੀ ਇੱਛਾ ਵੀ ਹੋਊਗੀ ਕਿ ਤੁਸੀਂ ਹਾਂ, ਕਿਉਂਕਿ ਤੁਸੀਂ ਨਵਾਂ ਕੰਟੈਂਟ ਬਣਾਵੋਗੇ ਐਵਰੀ ਡੇ, ਜਦੋਂ ਤੁਸੀਂ ਨਵੀਂ video ਪਾਵੋਗੇ ਤਾਂ ਤੁਹਾਨੂੰ ਫਰੈਸ਼ ਕੰਟੈਂਟ ਚਾਹੀਦਾ ਹੋਊਗਾ ਐਵਰੀ video ਵਾਸਤੇ। ਜਿਵੇਂ ਕਿ ਮੈਂ ਪਿਛਲੇ 50 ਦਿਨਾਂ ਤੋਂ ਪਾ ਰਿਹਾ ਤਾਂ ਮੇਰੇ 3-4 ਹਨਾ ਤਰ੍ਹਾਂ ਦੀਆਂ ਵੀਡੀਓਜ਼ ਬਣੀਆਂ ਵੀਆਂ YouTube 'ਤੇ, ਵਲੌਗ ਦੇ ਵਿੱਚ 3-4 ਟਾਈਪ ਦੇ ਬਣੇ ਵੇ ਆ, ਠੀਕ ਹੈ ਜੀ। ਤਾਂ ਫਿਰ ਤੁਹਾਨੂੰ ਨਾ ਉਹ ਇੱਕ ਤਰ੍ਹਾਂ ਦੀ ਜਾਗਰੂਕਤਾ ਹੋਊਗੀ ਕਿ ਹਾਂ ਯਾਰ ਵੀ ਜੇ ਵੀਡੀਓਜ਼ ਪਾਉਣੀ ਆ, ਕੰਟੈਂਟ ਬਣਾਉਣਾ, ਵਲੌਗ ਪਾਉਣੇ ਆ, ਤਾਂ ਉਸ ਦੇ ਵਾਸਤੇ ਫਿਰ ਆਪਾਂ ਨੂੰ ਪੜ੍ਹਨਾ ਵੀ ਪੈਣਾ। ਕਿਉਂਕਿ ਜੇ ਆਪਾਂ ਪੜ੍ਹਾਂਗੇ, ਸੋਚਾਂਗੇ, ਸਮਝਾਂਗੇ, ਫੇਰ ਹੀ ਆਪਾਂ ਕੈਮਰੇ ਅੱਗੇ ਬੋਲਾਂਗੇ, ਫੇਰ ਹੀ ਆਪਾਂ ਆਪਣਾ ਕੰਟੈਂਟ ਜਿਹੜਾ ਹੈਗਾ ਹਨਾ ਲੋਕਾਂ ਸਾਹਮਣੇ ਪੇਸ਼ ਕਰਾਂਗੇ। ਅਤੇ ਜੇ ਤੁਸੀਂ ਕਰ ਰਹੇ ਹੋ ਅਤੇ ਤੁਹਾਨੂੰ ਵਿਊਜ਼ ਨਹੀਂ ਆ ਰਹੇ ਤਾਂ ਵੀ ਕੋਈ ਆਪਣਾ ਚੱਕਰ ਨਹੀਂ ਹੈਗਾ, ਹਨਾ, ਘਬਰਾਉਣ ਦੀ ਕੋਈ ਗੱਲ ਨਹੀਂ। ਤੁਸੀਂ ਐਵਰੀ ਡੇ ਆਪਣਾ 100% ਦੇਵੋ, ਠੀਕ ਹੈ, ਕੋਈ ਗੱਲ ਨਹੀਂ। ਹਜੇ ਸ਼ੁਰੂਆਤੀ ਦੇ ਦਿਨ ਆ, ਤੁਸੀਂ ਮੇਰੇ ਵੀਡੀਓਜ਼ ਵੀ ਦੇਖੋ, ਆਹ ਹੁਣ ਜਿੰਨੀ ਕੁ video ਦੇਖੀ ਹੋਊਗੀ, ਦੇਖਿਆ ਹੋਊਗਾ ਵੀ ਵਿੱਚ ਵਿੱਚ ਮੈਂ ਭੁੱਲ ਰਿਹਾ, ਫਰਗੈਟ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਇਹ ਹੁਣ ਹੌਲੀ ਹੌਲੀ ਲੋਟ ਹੋਊਗਾ। ਆਪਣਾ ਕਿਹੜਾ ਕੋਈ ਇਹ ਆਏ ਆ ਬਈ ਹਾਂ ਵੀ ਆਪਾਂ 100 ਦਿਨ ਕਰਨਾ ਜਾਂ ਸਾਲ ਕਰਨਾ ਜਾਂ 6 ਮਹੀਨੇ ਕਰਨਾ। ਇਹ ਤਾਂ ਹੁਣ ਸ਼ੁਰੂ ਕਰ ਲਿਆ, ਕਹਿੰਦੇ ਹੁੰਦੇ ਆ ਸਿੰਘਾਂ ਨੇ, ਤੇ ਹੁਣ ਐਂਡ ਤੱਕ ਲੈ ਕੇ ਜਾਣਾ, ਹੁਣ ਦੇਖਾਂਗੇ ਕਿੱਥੇ ਤੱਕ ਜਾਂਦੀ ਹੈ, ਹਨਾ। ਤਾਂ ਫਿਰ ਜਿੰਨਾ ਚਿਰ ਮੈਨੂੰ ਲੱਗਦਾ ਸਾਹ ਨਹੀਂ ਮੁੱਕਦੇ, ਉਨਾ ਚਿਰ ਮੈਂ ਤਾਂ ਨਹੀਂ ਕੰਟੈਂਟ ਬਣਾਉਣਾ ਛੱਡਦਾ। ਬਾਕੀ ਚਲੋ ਫਿਊਚਰ 'ਚ ਕੀ ਹੁੰਦਾ ਹੈ ਨਾ, ਕੀ ਸਥਿਤੀ ਆਉਂਦੀ ਹੈ ਜਾਂ ਕੀ ਚੀਜ਼ ਹੁੰਦੀ ਹੈ। ਕਈ ਵਾਰ ਐਂ ਹੁੰਦਾ ਵੀ ਚਲੋ ਜਿਵੇਂ ਹੁਣ 4-5 ਸਾਲ ਜੇ ਮੰਨ ਲਓ ਮੇਰਾ ਟੀਚਾ ਹੈਗਾ ਆਹ YouTube 'ਤੇ ਆਪਣਾ ਕਿ ਮੈਂ ਡਾਇਮੰਡ ਬਟਨ ਵਾਲਾ ਟਾਰਗੇਟ ਅਚੀਵ ਕਰਨਾ, ਮਤਲਬ ਉਹ ਮੈਂ ਟਾਰਗੇਟ ਰੱਖਿਆ ਹੋਇਆ ਵੀ ਹਾਂ ਬਈ ਮੈਂ ਡਾਇਮੰਡ ਬਟਨ ਲੈਣਾ ਆਪਣਾ YouTube 'ਤੇ। ਅਤੇ ਉਹ ਮੈਨੂੰ ਪਤਾ ਨਹੀਂ ਹੁਣ ਇੰਨਾ ਵੀ ਨਹੀਂ, ਮੈਨੂੰ ਇੰਨਾ ਵੀ ਨਹੀਂ ਪਤਾ ਵੀ ਉਹ ਕਿੰਨੇ ਸਬਸਕ੍ਰਾਈਬਰਸ 'ਤੇ ਆਉਂਦਾ। ਮੈਨੂੰ ਲੱਗਦਾ ਸ਼ਾਇਦ ਜਿੱਥੋਂ ਤੱਕ ਸ਼ਾਇਦ ਮੇਰੀ ਨੌਲੇਜ ਹੈ, ਮੈਂ YouTube 'ਤੇ ਹਜੇ ਸਰਚ ਵੀ ਨਹੀਂ, ਆਪਣਾ ਗੂਗਲ 'ਤੇ ਹਜੇ ਸਰਚ ਵੀ ਨਹੀਂ ਕੀਤਾ ਵੀ ਡਾਇਮੰਡ ਬਟਨ ਕਦੋਂ ਮਿਲਦਾ। ਮੈਨੂੰ ਲੱਗਦਾ ਸ਼ਾਇਦ ਗੋਲਡਨ ਬਟਨ ਜਿਹੜਾ ਮਿਲਦਾ ਉਹ 1 ਮਿਲੀਅਨ 'ਤੇ ਮਿਲਦਾ ਸ਼ਾਇਦ, ਫਿਰ ਮੈਨੂੰ ਲੱਗਦਾ ਸ਼ਾਇਦ ਜਿਹੜਾ ਡਾਇਮੰਡ ਬਟਨ ਆ ਉਹ 10 ਮਿਲੀਅਨਸ 'ਤੇ ਮਿਲਦਾ ਹੋਊਗਾ। ਤਾਂ ਮੈਂ ਇਹ ਆਪਣਾ ਜਿਹੜਾ ਹੈਗਾ ਟਾਰਗੇਟ ਗੋਲ ਬਣਾ ਛੱਡਿਆ ਕਿ ਡਾਇਮੰਡ ਬਟਨ ਆਪਾਂ ਅਚੀਵ ਕਰਨਾ ਹੀ ਕਰਨਾ। ਅਤੇ ਫਿਰ ਜਿਵੇਂ ਮੈਂ ਦੱਸਿਆ ਬਈ ਜਿੰਨਾ ਚਿਰ ਡਾਇਮੰਡ ਬਟਨ ਅਚੀਵ ਨਹੀਂ ਹੁੰਦਾ ਓਨਾ ਚਿਰ ਮੈਂ ਰੈਗੂਲਰ ਹੀ ਵੀਡੀਓਜ਼ ਪਾਊਂਗਾ। ਓਨਾ ਚਿਰ ਥੋਟ ਪ੍ਰੋਸੈਸ ਤਾਂ ਆਪਣਾ ਇਹੀ ਹੈ ਕਿ ਹਰ ਰੋਜ਼ ਵੀਡੀਓਜ਼ ਪਾਵਾਂਗੇ, ਬਟ ਇਹ ਪੱਕਾ ਕਰਕੇ ਹੀ ਹਟਣਾ। ਤੁਸੀਂ ਭਾਵੇਂ ਅੱਜ ਮੇਰੀ ਵੀਡੀਓਜ਼ ਦੇਖੀ ਹੈ, ਜਦੋਂ ਵੀ ਦੇਖੋਗੇ ਤੁਸੀਂ ਦੇਖਿਓ ਮੇਰੀ ਵੀਡੀਓਜ਼ ਰੈਗੂਲਰ ਬੇਸਿਸ 'ਤੇ ਆਉਣਗੀਆਂ ਹੀ ਆਉਣਗੀਆਂ, ਹਰ ਰੋਜ਼ ਇੱਕ ਨਵੀਂ video ਆਊਗੀ ਆਊਗੀ। ਤਾਂ ਬਸ ਲੱਗੇ ਰਹੋ ਹੈ ਨਾ। ਜਿਵੇਂ ਆਪਾਂ ਸਕੂਲ 'ਚ ਵੀ ਆਹ ਜਦੋਂ ਪੜ੍ਹਨ ਲੱਗਦੇ ਤਾਂ 20 ਸਾਲ ਆਪਣੀ ਜ਼ਿੰਦਗੀ ਦੇ ਲਗਾਤਾਰ ਲੱਗੇ ਹੀ ਰਹਿੰਦੇ ਹਾਂ, ਪੜ੍ਹਦੇ ਰਹਿੰਦੇ ਹਾਂ, ਪੜ੍ਹਦੇ ਰਹਿੰਦੇ ਹਾਂ, ਫਿਰ ਕਿਤੇ ਜਾ ਕੇ ਆਪਾਂ ਨੂੰ ਨੌਕਰੀ ਮਿਲਦੀ ਆ ਜਾਂ ਆਪਾਂ ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ ਨਾ, ਫਿਰ ਆਪਾਂ ਕਮਾਉਣਾ ਸ਼ੁਰੂ ਕਰਦੇ ਹਾਂ। ਬਟ ਅੱਜ ਕੱਲ੍ਹ ਕੁਛ ਕੁ ਬੱਚੇ ਇਹੋ ਜਿਹੇ ਨੇ ਜਿਹੜੇ ਮਤਲਬ ਕਲਾਸ 8th ਜਾਂ 7th ਵਿੱਚ ਹੀ ਪੜ੍ਹ ਰਹੇ ਨੇ ਅਤੇ ਪਰ ਕਮਾ ਵੀ ਰਹੇ ਨੇ। ਮੈਂ ਮਤਲਬ ਹੈਟਸ ਔਫ ਆ ਉਹਨਾਂ ਵਾਸਤੇ ਹੈ ਨਾ, ਬਈ ਇੰਨਾ ਮਹਾਰਾਜ ਨੇ ਇੰਨੀ ਉਹਨਾਂ ਨੂੰ ਮੱਤ ਬਖਸ਼ੀ ਹੈ, ਇੰਨਾ ਉਹਨਾਂ ਨੂੰ ਹੈ ਨਾ ਬਲ ਬਖਸ਼ਿਆ, ਇੰਨੀ ਉਹਨਾਂ ਨੂੰ ਵਿੱਦਿਆ ਬਖਸ਼ੀ ਕਿ ਉਹ ਇਹਨਾਂ ਚੀਜ਼ਾਂ ਦੇ ਵਿੱਚ ਸਫਲ ਹੋ ਰਹੇ ਨੇ ਅਤੇ ਵਧੀਆ ਕਮਾ ਰਹੇ ਨੇ। ਅਤੇ ਵਧੀਆ ਗੱਲ ਹੈ ਜਦੋਂ ਉਹ ਕਮਾ ਸਕਦੇ ਆ ਐਂ ਅਲਟਰਨੇਟਿਵ ਆਪਣਾ ਇੰਟਰਨੈਟ 'ਤੇ ਵੀਡੀਓਜ਼ ਪਾ ਕੇ ਜਾਂ ਕੋਈ ਵੀ ਇਨਫੋਰਮੇਸ਼ਨ ਵਾਲੀ ਵੀਡੀਓਜ਼ ਪਾ ਕੇ ਜਾਂ ਕੁਛ ਵੀ ਕਰਕੇ, ਤਾਂ ਫਿਰ ਆਪਾਂ ਨੂੰ ਕੀ ਹੈ, ਆਪਾਂ ਵੀ ਸਾਰੇ ਕਰ ਹੀ ਸਕਦੇ ਹਾਂ। ਐਡਾ ਕੋਈ ਉਹ ਨਹੀਂ ਹੈਗਾ ਕਿ ਆਪਾਂ ਨੇ ਤੋਂ ਨਹੀਂ ਹੁੰਦਾ, ਉਹ ਮਨ ਦੀ ਗੱਲ ਹੁੰਦੀ ਹੈ ਜੀ, ਠੀਕ ਹੈ। ਬਈ ਜੇ ਮਨ ਨਹੀਂ ਮੰਨਦਾ ਤਾਂ ਨਹੀਂ ਮੰਨਦਾ, ਪਰ ਇੱਕ zid ਪਕੜ ਲਓ ਵੀ ਜੇ ਤੁਸੀਂ ਇਸ ਵਲੋਗਿੰਗ ਦੇ ਵਿੱਚ ਆਉਣਾ ਤਾਂ ਫਿਰ ਇੱਕ zid ਫੜ ਲਓ ਕਿ ਹਾਂਜੀ ਬਈ ਆਪਾਂ ਕਰਨਾ ਤਾਂ ਕਰਨਾ, ਫਿਰ ਕੰਸਿਸਟੈਂਸੀ ਨਾਲ ਚੱਲੋ, ਇਕਸਾਰਤਾ ਨਾਲ ਚੱਲੋ ਹੈ ਨਾ। ਬਈ ਕੁਛ ਮਰਜ਼ੀ ਹੋ ਜੇ, ਮੀਂਹ ਆ ਜੇ, ਹਨੇਰੀ ਆ ਜੇ, ਤੂਫਾਨ ਆ ਜੇ, ਭੂਚਾਲ ਆ ਜੇ, video ਹਰ ਰੋਜ਼ ਇੱਕ ਪਾਉਣੀ ਹੀ ਪਾਉਣੀ ਆ। ਅਤੇ ਅੱਜ ਮੈਂ ਮਤਲਬ ਮੇਰੇ ਕੋਲ ਹਜੇ ਆਪਣਾ ਜਿਹੜਾ ਹੈ ਕੰਟੈਂਟ ਵਾਸਤੇ ਕੁਛ ਜਿਹੜੀਆਂ ਰਿਸਰਚਾਂ ਮੈਂ ਕਰਕੇ ਰੱਖੀਆਂ, ਉਹ ਅਗਲੇ ਆਉਂਦੇ ਦਿਨਾਂ ਦੇ ਵਿੱਚ ਮੈਂ ਟੋਪਿਕ ਪਾਊਂਗਾ। ਮੇਰੇ ਕੋਲ ਮਤਲਬ 2-3 ਦਿਨਾਂ ਦਾ ਮੈਂ ਜਿਹੜਾ ਹੈਗਾ ਡਾਟਾ ਤਿਆਰ ਕਰਕੇ ਰੱਖਦਾ ਟੋਪਿਕ, ਕਿ ਇੱਕ 2-3 ਦਿਨ ਵਾਸਤੇ, ਹੈ ਨਾ, ਸੌਖਾ ਹੋ ਜੇ, ਤਾਂ ਕਿ ਉਹਨਾਂ 2-3 ਦਿਨਾਂ ਦੇ ਵਿੱਚ ਫਿਰ ਮੈਂ ਅਗਲਾ ਜਿਹੜਾ ਹੈਗਾ ਡਾਟਾ ਤਿਆਰ ਕਰ ਲੈਣਾ, ਇਨਫੋਰਮੇਸ਼ਨ ਤਿਆਰ ਕਰ ਲੈਣਾ, ਟੋਪਿਕ ਤਿਆਰ ਕਰ ਲੈਣਾ ਬਈ ਇਸ 'ਤੇ ਮੈਂ ਪਾਊਂਗਾ। ਫਿਰ ਉਹ ਟਾਈਮ ਮਿਲ ਜਾਂਦਾ ਆਪਾਂ ਨੂੰ, ਹੈ ਨਾ ਜੀ। ਤਾਂ ਇਸ ਤਰ੍ਹਾਂ ਹੀ ਆ, ਕਈ ਵਾਰ ਹੁੰਦਾ ਵੀ ਆਪਾਂ ਮੇਨ ਟੋਪਿਕ ਪਾਉਣਾ। ਇਹ ਕੰਸਿਸਟੈਂਸੀ ਦੇ ਵਿੱਚ ਇਹੀ ਹੁੰਦਾ ਕਿ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ, ਥੋੜ੍ਹਾ ਥੋੜ੍ਹਾ ਕਰਕੇ, ਹੈ ਨਾ, ਜਿੰਨਾ ਵੀ ਤੁਹਾਨੂੰ ਪਤਾ ਲੱਗਦਾ ਵੀ ਜਿੰਨੀ ਕੁ ਤੁਹਾਡੀ ਸ਼ਮਤਾ ਹੈਗੀ ਆ, ਉਨਾ ਉਨਾ ਕਰਕੇ ਤੁਸੀਂ ਪਾਈ ਜਾਓ, video ਬਣਾਈ ਜਾਓ, ਯੂਟਿਊਬ 'ਤੇ ਅਪਲੋਡ ਕਰੀ ਜਾਓ। ਕੋਈ ਇਹ ਨਹੀਂ ਹੁੰਦਾ ਕਿ ਇੱਕ, ਹੈ ਨਾ, ਸ਼ਾਟ ਮਾਰ ਕੇ ਹੀ ਆਪਾਂ ਮੈਚ ਜਿੱਤਣਾ। ਅਤੇ ਇਹ ਆ ਕਿ ਕੰਸਿਸਟੈਂਸੀ ਹੁੰਦੀ ਆ ਅਤੇ ਤੁਹਾਨੂੰ ਇਹ ਕਰਨੀ ਪੈਣੀ ਆ, ਹਰ ਰੋਜ਼ ਪ੍ਰੈਕਟਿਸ ਕਰਨੀ ਪੈਣੀ ਆ। ਇਹ ਨਹੀਂ ਹੈ ਕਿ ਮੈਂ ਬਈ ਪਰਫੈਕਟ ਟਾਈਮ ਲੱਭੂੰਗਾ ਜਾਂ ਕੋਈ, ਹੈ ਨਾ, ਪਰਫੈਕਟ ਟਾਈਮ ਹੋਊਗਾ ਵੀ ਆਹ ਸਪੈਸ਼ਲ ਸਲੋਟ ਹੋਊਗਾ ਮੇਰਾ ਟਾਈਮ ਦਾ ਵੀ ਇੱਥੇ ਮੈਂ video ਪਾਊਂਗਾ ਤਾਂ ਮੇਰੀ video ਕਲਿੱਕ ਕਰ ਜਾਊਗੀ, ਇੱਦਾਂ ਨਹੀਂ ਹੁੰਦਾ। ਯੂਟਿਊਬ 'ਤੇ ਤੁਹਾਨੂੰ ਲਗਾਤਾਰ ਮੈਨੂੰ ਲੱਗਦਾ 6 ਮਹੀਨੇ ਤਾਂ ਪਾਉਣਾ ਪਊਗਾ। ਜਿਸ ਹਿਸਾਬ ਨਾਲ ਮੈਨੂੰ ਮੇਰੀ ਚਾਲ ਲੱਗਦੀ, ਮੈਨੂੰ ਲੱਗਦਾ ਮੈਨੂੰ ਸਾਲ ਲਗਾਤਾਰ ਲੱਗ ਜੂਗਾ ਅਤੇ ਵਿਊਜ਼ ਇਕੱਠੇ ਕਰਨ ਵਾਸਤੇ, ਵਾਚ ਆਵਰ ਇਕੱਠੇ ਕਰਨ ਵਾਸਤੇ, ਜਦੋਂ ਤੱਕ ਮੋਨੀਟਾਈਜੇਸ਼ਨ ਨਹੀਂ ਹੁੰਦਾ, ਮੈਨੂੰ ਲੱਗਦਾ ਟਾਈਮ ਲੱਗੂਗਾ। ਪਰ ਕੋਈ ਗੱਲ ਨਹੀਂ, ਆਪਾਂ ਲਗਾਤਾਰ ਵੀਡੀਓਜ਼ ਪਾਈ ਜਾਣੀ ਆ, ਕਿਉਂਕਿ ਤੁਸੀਂ ਦੇਖਿਆ ਹੋਊਗਾ, ਜੇ ਤੁਸੀਂ ਕ੍ਰਿਕਟ ਦੇਖਦੇ ਹੋਵੋਗੇ, ਜਿਵੇਂ ਸਚਿਨ ਤੇਂਦੁਲਕਰ ਕਵਰ ਡਰਾਈਵ ਮਾਰਦਾ, ਠੀਕ ਹੈ ਜੀ, ਫਾਸਟ ਬੋਲਰ ਭੱਜ ਕੇ ਆਉਂਦਾ ਅਤੇ ਉਹ ਕਵਰ ਡਰਾਈਵ ਉਹਦੀ ਵਧੀਆ ਮੰਨੀ ਜਾਂਦੀ ਸੀ, ਅਤੇ ਇੱਕ ਸਟਰੇਟ ਡਰਾਈਵ। ਅਤੇ ਲੋਕਾਂ ਨੂੰ ਜਦੋਂ ਉਹ ਮਾਰਦਾ ਸੀ ਕਵਰ ਡਰਾਈਵ ਜਾਂ ਸਟ੍ਰੇਟ ਡਰਾਈਵ, ਤਾਂ ਲੋਕ ਮਤਲਬ ਵਾਹ ਵਾਹ ਤਾਰੀਫ ਕਰਦੇ ਸੀਗੇ। ਹੁਣ ਤੁਸੀਂ ਉਹ ਦੇਖੋ ਵੀ ਉਹ ਮੈਚ ਜਿਹੜਾ ਹੁੰਦਾ, ਜ਼ਰੂਰੀ ਮੈਚ ਹੁੰਦਾ, ਉਸ ਦੇ ਵਿੱਚ ਉਹ ਕਵਰ ਡਰਾਈਵ ਮਾਰਦਾ, ਬਟ ਉਹਨੂੰ ਉਹ ਚੀਜ਼ ਪਰਫੈਕਟ ਹੋਣ ਵਾਸਤੇ ਕਿੰਨੀ ਹੀ ਪ੍ਰੈਕਟਿਸ ਕਰਨੀ ਪੈਂਦੀ ਹੋਣੀ ਹੈ, ਕਿੰਨੀ ਹੀ ਪ੍ਰੈਕਟਿਸ ਕਰਨੀ ਪੈਂਦੀ ਹੋਊਗੀ, ਹੈ ਨਾ, ਕਿੰਨੇ ਦਿਨ, ਕਿੰਨੇ ਸਾਲ ਉਹਨੇ ਉਹ ਪ੍ਰੈਕਟਿਸ ਕੀਤੀ ਹੋਣੀ ਆ ਵੀ ਉਹ ਸ਼ਾਟ ਜਿਹੜਾ ਹੈਗਾ ਪਰਫੈਕਟ ਵੱਜੇ। ਤਾਂ ਇਹ ਜਿਹੜਾ ਵਲੋਗ ਹੈ, ਡੇਲੀ ਵਲੋਗ ਹੈ, ਇਹ ਇੱਕ ਤਰ੍ਹਾਂ ਦਾ ਪ੍ਰੈਕਟਿਸ ਸੈਸ਼ਨ ਹੀ ਆ। ਪਤਾ ਨਹੀਂ ਕਿਹੜੀ video ਤੁਹਾਡੀ ਚੱਲ ਜੇ, ਕਿਹੜੀ video ਤੁਹਾਡੀ ਕਲਿੱਕ ਹੋ ਜੇ, ਬਟ ਤੁਸੀਂ ਹਰ ਰੋਜ਼ ਆਪਣਾ 100% ਦੇਵੋ, ਹੈ ਨਾ। ਛੋਟੇ ਛੋਟੇ ਟੋਪਿਕਸ 'ਤੇ video ਬਣਾਓ ਅਤੇ ਪਾਓ। ਇਹ ਨਹੀਂ ਕਿ ਆਪਦੇ ਘਰ ਪਰਿਵਾਰ ਨੂੰ, ਹੈ ਨਾ, ਪਾਈ ਜਾਣਾ, ਦਿਖਾਈ ਜਾਣਾ। ਉਹ ਚੀਜ਼ ਸਰਦਾਰਾਂ ਨੂੰ ਸੂਟ ਨਹੀਂ ਕਰਦੀ ਹੈਗੀ ਅਤੇ ਆਪਾਂ ਉਹ ਕਰਦੇ ਵੀ ਨਹੀਂ ਹੈਗੇ, ਹੈ ਨਾ, ਵੀ ਆਪਦੇ ਜਵਾਕ ਦਿਖਾਓ ਜਾਂ ਆਪਦੇ ਫੈਮਿਲੀ ਮੈਂਬਰਸ ਦਿਖਾਈ ਜਾਓ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਨੈੱਟ 'ਤੇ ਕੀ ਚੱਲਦਾ, ਹੈ ਨਾ ਜੀ, ਕਿ ਜੋ ਦਿਖਤਾ ਵਹੀ ਵਿਕਤਾ ਹੈ। ਤਾਂ ਫਿਰ ਆਪਾਂ ਉਸ ਚੀਜ਼ ਤੋਂ ਪਰਹੇਜ਼ ਕਰਦੇ ਹਾਂ। ਇਸ ਕਰਕੇ ਮੈਂ ਕਹਿੰਦਾ ਵੀ ਆਪਾਂ ਇੱਧਰਲੇ ਪਾਸਿਓਂ ਹਟ ਕੇ, ਮੈਨੂੰ ਪਤਾ ਬਈ ਜੇ ਮੈਂ ਇਹ ਚੀਜ਼ ਫੋਲੋ ਕਰਨ ਲੱਗ ਜਾਂ ਜਿਹੜੀ ਅੱਜ ਕੱਲ੍ਹ ਨੈੱਟ 'ਤੇ ਚੱਲਦੀ, ਜੇ ਮੈਂ ਕਰਨ ਲੱਗ ਜਾਂ ਤਾਂ ਮੇਰਾ ਦਿਨਾਂ 'ਚ ਹੀ ਜਿਹੜਾ ਚੈਨਲ ਹੈਗਾ ਮੋਨੀਟਾਈਜ਼ ਹੋ ਜਾਊਗਾ। ਬਟ ਨਹੀਂ, ਆਪਾਂ ਨਾ ਸਹੀ ਤਰੀਕੇ ਨਾਲ ਇਮਾਨਦਾਰੀ ਵਾਲੇ ਰਸਤੇ 'ਤੇ ਚੱਲ ਕੇ, ਹੈ ਨਾ, ਆਪਣਾ ਚੈਨਲ ਮੋਨੀਟਾਈਜ਼ ਕਰਾਉਣਾ ਅਤੇ ਇੰਨਾ ਕੁ ਹੋ ਸਕੇ ਕਿ ਹਾਂਜੀ ਬਈ ਜਿਹੜਾ ਇਹ ਬੰਦਾ ਹੈਗਾ ਆ Life of a Common Man mini vlogs ਵਾਲਾ, ਅਤੇ ਇਹ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਪਾਉਂਦਾ, ਲੋਕ ਮੈਨੂੰ ਇਸ ਚੀਜ਼ ਤੋਂ ਪਛਾਣਨ, ਹੈ ਨਾ, ਕਿ ਹਾਂ ਬਈ ਠੀਕ ਹੈ, ਕਿਉਂਕਿ ਨੈੱਟ 'ਤੇ ਇਨਫੋਰਮੇਸ਼ਨ ਬਹੁਤ ਪਈ ਆ। ਮੈਂ ਨਹੀਂ ਕਹਿੰਦਾ ਕਿ ਮੈਨੂੰ ਸਭ ਨਾਲੋਂ ਜ਼ਿਆਦਾ ਪਤਾ, ਮੈਂ ਤਾਂ ਜੀ ਤੁਹਾਡੇ ਸਾਰਿਆਂ ਨਾਲੋਂ ਅਖੀਰ 'ਤੇ ਆਉਂਦਾ।
ਸਾਰਿਆਂ ਨਾਲੋਂ ਅਖੀਰ ਤੇ ਮੇਰੀ ਵਾਰੀ ਆ ਬਈ ਮੈਨੂੰ ਕੁਛ ਪਤਾ ਹੋਵੇ ਆਪਣਾ ਇਨਫੋਰਮੇਸ਼ਨ, ਬਟ ਫਿਰ ਉਹੀ ਗੱਲ ਆ ਕਿ ਆਪਾਂ ਕੰਸਿਸਟੈਂਸੀ ਰੱਖਣੀ ਆ, ਤਾਂ ਇਸ ਕਰਕੇ ਮੈਂ ਛੋਟੇ ਛੋਟੇ ਟੌਪਿਕਸ 'ਤੇ video ਪਾਈ ਜਾਂਦਾ, ਹੈ ਨਾ। ਕੀ ਪਤਾ ਕਦੇ ਕਿਸੇ ਨੂੰ ਇਸ ਚੀਜ਼ ਬਾਰੇ ਨਾ ਪਤਾ ਹੋਵੇ ਤੇ ਪਤਾ ਚੱਲ ਜੇ। ਚਲੋ ਅਗਲਾ ਅਗਰ ਜੇ ਮੈਨੂੰ ਯਾਦ ਰੱਖੂਗਾ ਤਾਂ ਇਸ ਚੀਜ਼ ਵਾਸਤੇ ਯਾਦ ਰੱਖੂਗਾ ਕਿ ਹਾਂ ਬਈ ਇਹਨੇ ਕੋਈ ਇਨਫੋਰਮੇਸ਼ਨ ਵਾਲੀ ਵੀਡੀਓਜ਼ ਹੀ ਪਾਈਆਂ, ਕੁਛ ਆਟਰਮ ਪਟਰਮ ਜਾਂ ਕੁਛ ਉਲਟਾ ਸੁਲਟਾ ਨਹੀਂ ਪਾਇਆ, ਉਸ ਕਰਕੇ ਫੇਮਸ ਨਹੀਂ ਹੋਇਆ। ਬਾਈ ਚਾਂਸ ਜੇ ਆਪਾਂ ਫੇਮਸ ਹੋ ਗਏ, ਵੈਸੇ ਹੋਣਾ ਤਾਂ ਹੈ ਹੀ ਹੈ ਇੱਕ ਦਿਨ, ਕਿਉਂਕਿ ਮਿਹਨਤੀ ਬੰਦਾ ਹੀ ਕਾਮਯਾਬ ਹੁੰਦਾ, ਕੰਸਿਸਟੈਂਸੀ ਵਾਲਾ ਬੰਦਾ ਹੀ ਕਾਮਯਾਬ ਹੁੰਦਾ। ਟੈਲੈਂਟ ਟੂਲੈਂਟ ਠੀਕ ਆ, ਆਪਦੀ ਥਾਂ ਕੰਮ ਕਰਦਾ, ਬਟ ਜਿਹੜੀ ਕੰਸਿਸਟੈਂਸੀ ਆ, ਹਾਰਡ ਵਰਕ ਹੈ, ਉਹ ਟੈਲੈਂਟ ਨੂੰ ਬੀਟ ਕਰ ਦਿੰਦਾ, ਠੀਕ ਹੈ ਜੀ। ਜਿਵੇਂ ਹੁਣ ਤੁਸੀਂ ਦੇਖੋ ਆਪਣੇ ਆਹ ਵਿਰਾਟ ਕੋਹਲੀ ਵਰਗੇ ਆ ਜਾਂ ਆਪਣੇ ਆਹ ਮੈਸੀ ਵਰਗੇ ਆ, ਠੀਕ ਹੈ ਜੀ। ਇਹ ਤੁਹਾਨੂੰ ਕੀ ਲੱਗਦਾ ਬਈ ਇਹ ਕੀ ਕਰਦੇ ਆ, ਵੀ ਇਹ ਟੈਲੈਂਟਡ ਆ? ਲੋਕਾਂ ਨੂੰ ਐਂ ਲੱਗਦਾ ਹੋਊ ਬਈ ਟੈਲੈਂਟਡ ਆ। ਨਹੀਂ ਜੀ, ਬਈ ਇਹ ਟੈਲੈਂਟਡ ਵੀ ਹੈਗੇ ਆ, ਬਟ ਇਹ ਕੰਸਿਸਟੈਂਟ ਵੀ ਹੈਗੇ ਆ। ਹਰ ਰੋਜ਼ ਆਪਣਾ ਐਕਸਰਸਾਈਜ਼ ਕਰਦੇ ਆ, ਪ੍ਰੈਕਟਿਸ ਕਰਦੇ ਆ, ਹੈ ਨਾ। ਸਭ ਤੋਂ ਪਹਿਲਾਂ ਆਉਂਦੇ ਆ ਅਤੇ ਸਭ ਤੋਂ ਐਂਡ 'ਤੇ ਇਹ ਗਰਾਊਂਡ ਤੋਂ ਜਾਂਦੇ ਆ, ਅਤੇ ਇਹ ਕੰਸਿਸਟੈਂਸੀ ਰੱਖ ਰਹੇ ਆ। ਤਾਂ ਕੰਸਿਸਟੈਂਸੀ ਰੱਖਣ ਕਰਕੇ ਹੀ ਦੇਖੋ ਤੁਸੀਂ, ਮਤਲਬ ਸ਼ੁਰੂ ਤੋਂ ਇਹਨਾਂ ਨੇ ਇਹ ਕੰਸਿਸਟੈਂਸੀ ਰੱਖੀ, ਆਪਣਾ ਹੈ ਨਾ ਟਾਈਮ ਟੇਬਲ ਡਿਸਪਲਿਨ ਬਣਾ ਕੇ ਰੱਖਿਆ, ਅਤੇ ਅੱਜ ਦੇਖੋ ਇਹ ਕਿਹੋ ਜਿਹੇ ਮੁਕਾਮ 'ਤੇ ਪਹੁੰਚੇ ਵੇ ਨੇ। ਵਰਲਡ ਕੱਪ ਜਿੱਤੀ ਬੈਠੇ ਆ, ਠੀਕ ਆ। ਇੰਨੇ ਜ਼ਿਆਦਾ ਫੋਲੋਅਰਸ ਨੇ, ਇੰਨੇ ਜ਼ਿਆਦਾ ਚਾਹੁਣ ਵਾਲੇ ਨੇ, ਇੰਨੇ ਜ਼ਿਆਦਾ ਇਹਨਾਂ ਨੇ ਗੋਲਸ ਕੀਤੇ ਨੇ ਮੈਸੀ ਨੇ, ਅਤੇ ਇੰਨੇ ਜ਼ਿਆਦਾ ਵਿਰਾਟ ਕੋਹਲੀ ਨੇ ਸਕੋਰ ਕੀਤੇ ਨੇ। ਤਾਂ ਉਹ ਐਵੇਂ ਨਹੀਂ ਕੀਤੇ, ਉਹ ਕੰਸਿਸਟੈਂਸੀ ਨਾਲ ਹੀ ਹੋਇਆ, ਅਤੇ ਕੰਸਿਸਟੈਂਸੀ ਤੁਹਾਨੂੰ ਬਹੁਤ ਜ਼ਰੂਰੀ ਆ, ਹੈ ਨਾ। ਤਾਂ ਬਸ ਅੱਜ ਦਾ ਆਪਣਾ ਇਹੀ ਇੰਨਾ ਕੁ ਸੀਗਾ ਵੀ ਆਪਣਾ 50ਵਾਂ ਦਿਨ ਅਤੇ ਆਪਾਂ ਨੂੰ ਬਹੁਤ ਖੁਸ਼ੀ ਆ। ਜਦੋਂ ਸੋਚਦੇ ਹੁੰਦੇ ਸੀ 7-8 ਦਿਨਾਂ ਦਾ ਵਲੋਗ ਬਣਾਇਆ ਸੀ, 15-16 ਦਿਨ ਹੋ ਗਏ ਸੀਗੇ, ਅਤੇ ਮੈਂ ਸੋਚਿਆ ਸੀ ਯਾਰ ਬਈ ਪਤਾ ਨਹੀਂ ਹੁਣ ਕੰਟੀਨਿਊਟੀ ਕਿਵੇਂ ਰੱਖਾਂਗੇ, ਹੈ ਨਾ। ਬਟ ਫਿਰ ਵੀ ਮਾਲਕ ਨੇ ਆਪੇ ਹੀ ਰਾਹ ਦਿਖਾਇਆ, ਆਪੇ ਨਿੱਕੇ ਨਿੱਕੇ ਟੋਪਿਕਸ ਜੇ ਮੈਨੂੰ ਦਿੱਤੇ ਬਈ ਸੋਚਣ ਦਾ ਦਿੱਤਾ ਕਿ ਹਾਂਜੀ ਬਈ ਤੁਸੀਂ ਇਸ 'ਤੇ ਸੋਚੋ ਅਤੇ ਇਸ 'ਤੇ video ਬਣਾਓ। ਬਹੁਤ ਜਣਿਆਂ ਨੇ ਬਣਾਈਆਂ ਵੀਆਂ ਵੀਡੀਓਜ਼ ਪਹਿਲਾਂ ਤੋਂ ਹੀ, ਜਿਹੜੇ ਟੋਪਿਕਸ 'ਤੇ ਮੈਂ ਬਣਾਈਆਂ ਬਹੁਤਿਆਂ ਨੇ ਬਣਾਈਆਂ ਵੀਆਂ, ਬਟ ਫਿਰ ਵੀ ਆਪਾਂ ਕਹਿੰਦੇ ਵੀ ਆਪਾਂ ਆਪਦਾ ਪਾਰਟ ਕਰਨਾ ਹੀ ਕਰਨਾ, ਠੀਕ ਹੈ ਜੀ। ਤਾਂ ਇਹੀ ਹੈ ਕਿ ਲੱਗੇ ਰਹੋ, ਪੈਸਿਵ ਇਨਕਮ ਵਾਸਤੇ, ਹੈ ਨਾ, ਸਭ ਤੋਂ ਵਧੀਆ ਪਲੈਟਫਾਰਮ ਹੈ ਤੁਹਾਡਾ YouTube। ਹਜੇ ਤੱਕ ਤਾਂ ਮੈਨੂੰ ਆਉਣ ਨਹੀਂ ਲੱਗਿਆ, ਹਜੇ ਤੱਕ ਤਾਂ ਮੇਰੇ 2-2 3-3 ਵਿਊ ਆ ਰਹੇ ਨੇ, ਠੀਕ ਹੈ ਜੀ। ਹੁਣ ਇਹ ਨਹੀਂ ਪਤਾ ਵੀ ਜਦੋਂ ਤੁਸੀਂ ਦੇਖੋਗੇ ਉਦੋਂ ਕਿੰਨੇ ਹੋਣਗੇ, ਹੈ ਨਾ, ਕਿੰਨੇ ਹਜ਼ਾਰਾਂ 'ਚ ਹੋਣਗੇ ਜਾਂ ਕਿੰਨੇ ਲੱਖਾਂ 'ਚ ਹੋਣਗੇ, ਮੈਨੂੰ ਨਹੀਂ ਪਤਾ ਤੁਸੀਂ ਇਹ video ਕਦੋਂ ਦੇਖੋਗੇ। ਬਟ ਜਿਹੜੇ ਰੈਗੂਲਰ ਦੇਖ ਰਹੇ ਨੇ ਉਹ ਉਹਨਾਂ ਨੂੰ ਪਤਾ ਹੀ ਹੋਊਗਾ ਵੀ ਹਾਂ ਬਈ 14-15 ਵਿਊ ਬਸ ਇੰਨੇ ਕੁ ਹੀ ਆਉਂਦੇ ਆ। ਪਹਿਲਾਂ 2 ਦਿਨ ਆਉਂਦੇ ਸੀਗੇ, ਹੁਣ 14-15 ਆਉਣ ਲੱਗ ਗਏ, ਠੀਕ ਹੈ ਜੀ। ਥੋੜ੍ਹੇ ਥੋੜ੍ਹੇ ਸਬਸਕ੍ਰਾਈਬਰ ਵੀ ਵੱਧ ਰਹੇ ਆ। ਬਾਕੀ ਜੇ ਤੁਸੀਂ ਇੱਥੋਂ ਤੱਕ video ਦੇਖੀ ਆ, ਹੈ ਨਾ, ਅਤੇ video ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਤਾਂ ਕਿ ਹੈ ਨਾ ਕੋਈ ਮੇਰਾ ਵੀਰ ਭਰਾ ਜਿਹੜਾ ਹੈਗਾ ਨਵਾਂ ਵਲੋਗਰ ਬਣਨਾ ਚਾਹੁੰਦਾ ਜਾਂ ਜਿਹੜਾ ਬਣ ਚੁੱਕਿਆ ਉਹ ਵਿੱਚੋਂ ਛੱਡ ਗਿਆ, ਤਾਂ ਉਹਨੂੰ ਵੀ ਇਹ ਥੋੜ੍ਹੀ ਬਹੁਤੀ ਹੱਲਾਸ਼ੇਰੀ ਮਿਲ ਜੇ। ਮੈਂ ਕਹਿੰਦਾ ਹੀ ਰਹਿੰਦਾ ਕਿ ਆਪਾਂ ਵੀਰੇ ਸਾਰਿਆਂ ਨਾਲੋਂ ਪਿੱਛੇ ਹਾਂ, ਠੀਕ ਹੈ, ਤੁਹਾਡੇ ਸਾਰਿਆਂ ਨਾਲੋਂ ਪਿੱਛੇ ਹਾਂ ਆਪਾਂ। ਕੋਈ ਇੰਟੈਲੀਜੈਂਟ ਇੰਨੇ ਨਹੀਂ ਹੈਗੇ, ਕੋਈ ਮਹਾਂਪੁਰਸ਼ ਨਹੀਂ ਹੈਗੇ, ਨੋਰਮਲ ਜਿਹੇ ਬੰਦੇ ਆ, ਠੀਕ ਆ। ਪ੍ਰਾਈਵੇਟ ਜੋਬ ਕਰਦੇ ਆ, ਠੀਕ ਠਾਕ ਸਰਦਾ ਵਰਦਾ ਆਪਣਾ ਚੱਲੀ ਜਾਂਦਾ। ਪਰ ਆਹ ਹੁਣ ਪੈਸਿਵ ਇਨਕਮ ਵਾਲਾ ਕੀੜਾ ਜਿਹਾ ਮਨ 'ਚ ਆਇਆ ਤਾਂ ਮੈਂ ਕਿਹਾ ਚਲੋ ਇਹ ਵੀ ਕਰਕੇ ਦੇਖੀਏ। ਤਾਂ ਤੁਸੀਂ ਜੀ video ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਹੈ ਨਾ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ ਤੁਹਾਨੂੰ ਮਿਲੂੰਗਾ ਅਗਲੀ video 'ਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।